ਕਲਯੁਗ ਦਾ ਪ੍ਰਭਾਵ ਆਪਣੇ ਸਿਖਰਾਂ ਦੇ ਉੱਤੇ ਪਹੁੰਚ ਚੁੱਕਿਆ ਹੈ ਤੇ ਹਰ ਰੋਜ਼ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਜਿਨ੍ਹਾਂ ਨੂੰ ਦੇਖ ਕੇ ਹਰ ਇੱਕ ਦਾ ਦਿਲ ਹੈ ਜਿਹੜਾ ਪਸੀਜ ਜਾਂਦਾ ਹੈ। ਤਾਂ ਇਨਸਾਨੀਅਤ ਨੂੰ ਸ਼ਰਮਸ਼ਾਰ ਕਰ ਦੇਣ ਵਾਲੀਆਂ ਤਸਵੀਰਾਂ ਇੱਕ ਵਾਰ ਫਿਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਭਾਖੜਾ ਨਹਿਰ ਦੇ ਵਿੱਚ ਨਵ ਜੰਮੇ ਬੱਚੇ ਦੀ ਲਾਸ਼ ਹੈ ਜਿਹੜੀ ਤੈਰਦੀ ਹੋਈ ਮਿਲੀ ਹੈ। ਤਾਂ ਗੋਤਾਖੋਰਾਂ ਦੀ ਮਦਦ ਦੇ ਨਾਲ ਇਸ ਨਵ ਜੰਮੇ ਬੱਚੇ ਨੂੰ ਨਹਿਰ ਦੇ ਵਿੱਚੋਂ ਬਾਹਰ ਕੱਢ ਕੇ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ। ਤਾਂ ਅਜਿਹੀਆਂ ਤਸਵੀਰਾਂ ਹਰ ਰੋਜ਼ ਦੇਖਣ ਨੂੰ ਮਿਲਦੀਆਂ ਨੇ, ਜਿੱਥੇ ਆ ਨਵ ਜੰਮੇ ਬੱਚੇ ਨੇ ਜਿਹੜੇ ਜਾਂ ਤਾਂ ਝਾੜੀਆਂ ਦੇ ਵਿੱਚੋਂ ਮਿਲਦੇ ਨੇ ਜਾਂ ਫਿਰ ਉਹਨਾਂ ਨੂੰ ਕਿਤੇ ਗੰਦਗੀ ਦੇ ਢੇਰਾਂ ਉੱਤੇ ਸੁੱਟੇ ਦਿੱਤਾ ਜਾਂਦਾ ਹੈ। ਤਾਂ ਹੁਣ ਇੱਕ ਨਹਿਰ ਦੇ ਵਿੱਚੋਂ ਤੈਰਦੀ ਹੋਈ ਲਾਸ਼ ਮਿਲੀ ਹੈ ਤੇ ਇਹ ਲਾਸ਼ ਇੱਕ ਨਵ ਜੰਮੇ ਬੱਚੇ ਦੀ ਹੈ ਤੇ ਇਹ ਮੁੰਡਾ ਦੱਸਿਆ ਜਾ ਰਿਹਾ ਹੈ। ਤਾਂ ਇਹਨਾਂ ਤਸਵੀਰਾਂ ਨੂੰ ਦੇਖ ਕੇ ਹਰ ਇੱਕ ਦਾ ਦਿਲ ਜ਼ਰੂਰ ਪਸੀਜ ਜਾਵੇਗਾ ਤੇ ਇਨਸਾਨੀਅਤ ਨੂੰ ਸ਼ਰਮਸ਼ਾਰ ਕਰ ਦੇਣ ਵਾਲੀਆਂ ਇਹ ਤਸਵੀਰਾਂ Abohar ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਨਵ ਜੰਮੇ ਬੱਚੇ ਦੀ ਲਾਸ਼ ਨਹਿਰ ਦੇ ਵਿੱਚੋਂ ਬਰਾਮਦ ਹੋਈ ਹੈ। ਤਾਂ ਬੁਰਜ ਮੁਹਾਰ ਅਤੇ ਤਾਜ਼ਾ ਪੱਟੀ ਦੇ ਵਿਚਕਾਰ ਪੰਜਾਬ ਮਾਈਨਰ ਦੇ ਵਿੱਚੋਂ ਇੱਕ ਨਵ ਜੰਮੇ ਬੱਚੇ ਦੀ ਲਾਸ਼ ਹੈ ਜਿਹੜੀ ਬਰਾਮਦ ਹੋਈ, ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ ਤੇ ਹਰ ਇੱਕ ਦਾ ਦਿਲ ਹੈ ਜਿਹੜਾ ਇਹਨਾਂ ਤਸਵੀਰਾਂ ਨੂੰ ਦੇਖ ਕੇ ਪਸੀਜ ਗਿਆ। ਤਾਂ ਨਰ ਸੇਵਾ ਨਰਾਇਣ ਸੇਵਾ ਸਮਿਤੀ ਦੇ ਸਹਿਯੋਗ ਨਾਲ ਇਸ ਬੱਚੇ ਦੀ ਲਾਸ਼ ਨੂੰ ਨਹਿਰ ਦੇ ਵਿੱਚੋਂ ਬਾਹਰ ਕੱਢ ਕੇ ਹਸਪਤਾਲ ਦੇ ਮੁਰਦਾ ਘਾਟ ਦੇ ਵਿੱਚ ਭੇਜ ਦਿੱਤਾ ਗਿਆ। ਤਾਂ ਪੁਲਿਸ ਇਸ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ, ਪਰ ਇਹਨਾਂ ਤਸਵੀਰਾਂ ਨੂੰ ਦੇਖ ਕੇ ਹਰ ਇੱਕ ਦਾ ਦਿਲ ਹੈ ਜਿਹੜਾ ਜ਼ਰੂਰ ਪਸੀਜ ਜਾਵੇਗਾ। ਪਰ ਕੀ ਉਸ ਮਾਂ ਦਾ ਦਿਲ ਨਹੀਂ ਪਸੀਜਿਆ ਹੋਵੇਗਾ ਜਿਸ ਨੇ ਆਪਣੇ ਨਵ ਜੰਮੇ ਬੱਚੇ ਨੂੰ ਇਸ ਤਰ੍ਹਾਂ ਨਹਿਰ ਦੇ ਵਿੱਚ ਸੁੱਟ ਦਿੱਤਾ? ਤਾਂ ਇਹ ਤਸਵੀਰਾਂ ਨੇ ਜਿਹੜੀਆਂ ਕਈ ਤਰ੍ਹਾਂ ਦੇ ਸਵਾਲ ਖੜੇ ਕਰਦੀਆਂ ਨੇ ਕਿ ਆਖਿਰ ਇਹਨਾਂ ਨਵ ਜੰਮੇ ਬੱਚਿਆਂ ਦਾ ਕੀ ਕਸੂਰ ਹੈ ਜੋ ਇਹਨਾਂ ਨੂੰ ਇਸ ਤਰ੍ਹਾਂ ਝਾੜੀਆਂ ਦੇ ਵਿੱਚ ਜਾਂ ਫਿਰ ਗੰਦਗੀ ਦੇ ਢੇਰਾਂ ਉੱਤੇ ਜਾਂ ਫਿਰ ਅਜਿਹੀਆਂ ਨਹਿਰਾਂ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਤਾਂ ਇਹਨਾਂ ਬੱਚਿਆਂ ਨੇ ਤਾਂ ਅਜੇ ਤੱਕ ਅੱਖਾਂ ਤੱਕ ਨਹੀਂ ਖੋਲੀਆਂ, ਤਾਂ ਉਹਨਾਂ ਨੂੰ ਇਸ ਤਰ੍ਹਾਂ ਮੌਤ ਦੇ ਹਵਾਲੇ ਕਰਨ ਦੇ ਅਨੇਕਾਂ ਮਾਮਲੇ ਨੇ ਜਿਹੜੇ ਹੁਣ ਸਾਹਮਣੇ ਆ ਰਹੇ ਨੇ। ਬੇਸ਼ੱਕ ਕਾਨੂੰਨ ਮੁਲਜ਼ਮਾਂ ਨੂੰ ਸਜ਼ਾ ਦੇਵੇਗਾ, ਪਰ ਕੋਈ ਅਜਿਹੀ ਸਜ਼ਾ ਮਿਲਦੀ ਹੈ ਜਾਂ ਮਿਲੇਗੀ ਜਿਸ ਨਾਲ ਆਉਣ ਵਾਲੇ ਸਮੇਂ 'ਚ ਕੋਈ ਵੀ ਅਜਿਹਾ ਘਿਨਾਉਣਾ ਪਾਪ ਨਾ ਕਰ ਸਕੇ। ਤਾਂ ਇਹ ਤਸਵੀਰਾਂ Abohar ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਲਯੁਗ ਦਾ ਪ੍ਰਭਾਵ ਆ ਜਿਹੜਾ ਸਿਖਰਾਂ ਉੱਤੇ ਦੇਖਣ ਨੂੰ ਮਿਲਿਆ। ਮਾਮਲਾ ਬੁਰਜ ਮੁਹਾਰ ਅਤੇ ਤਾਜ਼ਾ ਪੱਟੀ ਦੇ ਵਿਚਕਾਰ ਪੰਜਾਬ ਮਾਈਨਰ ਤੋਂ ਸਾਹਮਣੇ ਆਇਆ, ਜਿੱਥੇ ਪਾਣੀ ਦੇ ਵਿੱਚ ਤੈਰਦੀ ਹੋਈ ਇੱਕ ਨਵ ਜੰਮੇ ਮੁੰਡੇ ਦੀ ਲਾਸ਼ ਬਰਾਮਦ ਹੋਈ ਹੈ।
ਸਰ, ਬਹੁਤ ਹੀ ਸ਼ਰਮਨਾਕ ਦੇਖਣ ਨੂੰ ਮਿਲਿਆ ਕਿ ਇੱਕ ਪੰਜਾਬ ਮਾਈਨਰ ਦੇ ਵਿੱਚ ਇੱਕ ਜੰਮਦਾ ਬੱਚਾ ਫੈਂਕਿਆ ਗਿਆ ਹੈ। ਉਹ ਲੋਕਾਂ ਨੇ ਦੇਖਿਆ ਤੇ ਨਰ ਸੇਵਾ ਨਰਾਇਣ ਸੇਵਾ ਸੂਚਿਤ ਕੀਤਾ ਤੇ ਲੋਕਾਂ ਦੇ ਸਹਿਯੋਗ ਨਾਲ ਉਸ ਬੱਚੇ ਨੂੰ ਬਾਹਰ ਕੱਢਿਆ ਗਿਆ। ਦੇਖਿਆ ਕਿ ਉਹ ਲੜਕਾ ਹੈ।
ਨਾੜੂ ਲੱਗਿਆ ਹੈ, ਤਾਜ਼ਾ ਜਨਮਿਆ ਹੈ ਤੇ ਜਿਹੜੇ ਵੀ ਮਤਲਬ ਇਹ ਲੇਡੀਜ਼ ਨੇ ਜਾਂ ਪਰਿਵਾਰ ਨੇ ਸਿੱਟਿਆ ਹੈ, ਬਹੁਤ ਹੀ ਮੰਦਭਾਗੀ ਘਟਨਾ ਕਹਿ ਸਕਦੇ ਹਾਂ ਵੀ ਇਸ ਤੋਂ ਵਧੀਆ ਘਟਨਾ ਨਹੀਂ ਹੋ ਸਕਦੀ।
ਹੂੰ ਹੂੰ ਹੂੰ
ਹੁਣ ਸਦਰ ਪੁਲਿਸ ਨੂੰ ਫੋਨ ਕੀਤਾ ਹੈ ਤੇ ਅਸੀਂ ਇਹਨੂੰ ਲੈ ਕੇ ਤੇ ਸਰਕਾਰੀ ਹਸਪਤਾਲ ਰੱਖਾਂਗੇ ਪੋਸਟਮਾਰਟਮ ਲਈ। ਸਰਕਾਰ ਅੱਗੇ ਬੇਨਤੀ ਕਰਦੇ ਹਾਂ ਵੀ ਇਹਨੂੰ ਜਿੰਨੇ ਵੀ ਹਸਪਤਾਲ ਨੇ, ਪ੍ਰਾਈਵੇਟ ਨੇ, ਜੋ ਵੀ ਸਰਕਾਰੀ ਨੇ, ਇਹਨਾਂ ਜਾਂਚ ਕੀਤੀ ਜਾਵੇ ਤੇ ਇਹਦਾ ਪੂਰਾ ਦੁੱਧ ਦੁੱਧ ਪਾਣੀ ਪਾਣੀ ਕੀਤਾ ਜਾਵੇ।
ਹੂੰ ਹੂੰ
ਹਾਂਜੀ, ਨਰਸ ਸੇਵਾ ਨਰੈਣ ਸੇਵਾ ਵੱਲੋਂ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਸਰਕਾਰੀ ਹਸਪਤਾਲ ਪੰਘੂੜਾ ਲਗਾਇਆ ਗਿਆ ਹੈ।
ਕੀ ਕਹਿਣਾ ਚਾਹੋਗੇ?
ਜੇ ਤੁਸੀਂ ਉਸੇ ਬੱਚੇ ਨੂੰ ਨਹੀਂ ਰੱਖਣਾ ਚਾਹੁੰਦੇ ਤਾਂ ਤੁਸੀਂ ਚੁੱਪ ਕਰਕੇ ਪੰਘੂੜੇ ਰੱਖ ਦਿਓ, ਉੱਥੇ ਬੈਲ ਮਾਰ ਦਿਓ, ਤੁਹਾਡੀ ਕੋਈ ਕਾਰਵਾਈ ਨਹੀਂ ਕੀਤੀ ਜਾਏਗੀ, ਬੱਚਾ ਤੁਹਾਡਾ ਸੇਫ ਰਹੂਗਾ ਤੇ ਅੱਛੇ ਪਰਿਵਾਰ ਜਾਏਗਾ। ਬਹੁਤ ਹੀ ਦਰਦ ਘਟਨਾ ਹੈ ਜੀ, ਲੋਕ ਤਰਸਦੇ ਨੇ, ਲੋਕੀ ਮਤਲਬ ਇੱਕ ਮਾਂ ਨੇ ਕੀਤਾ ਹੈ, ਬਹੁਤ ਹੀ ਜ਼ੁਲਮ ਕੀਤਾ ਨੇ।
ਠੀਕ।
ਸਰ, ਇਹ ਜਿਹੜੀ ਘਟਨਾ ਹੈ ਬੜੀ ਸ਼ਰਮਨਾਕ ਘਟਨਾ ਹੈ ਜੀ। ਇਸ ਤਰ੍ਹਾਂ ਘਟਨਾ ਸਾਡੇ ਸਮਾਜ ਵਿੱਚ ਕਦੇ ਵੀ ਨਹੀਂ ਹੋਣੀ ਚਾਹੀਦੀ ਹੈ।
ਹੂੰ ਹੂੰ
ਕਿਤੇ ਤਾਂ ਸਾਡੇ ਸਮਾਜ 'ਚ ਜਿਹੀਆਂ ਅ, ਸਾਡੇ ਮਾਤਾਵਾਂ ਭੈਣਾਂ ਨੇ ਜਿਹੜੇ ਬੱਚਿਆਂ ਨੂੰ ਤਰਸਦੀਆਂ ਨੇ, ਕਈ ਕਈ ਸਾਲ ਹੋ ਜਾਂਦੇ ਉਹਨਾਂ ਨੂੰ ਬੱਚੇ ਅ, ਗੋਦ 'ਚ ਬੱਚੇ ਨਹੀਂ ਆ।
ਹੂੰ
ਲੇਕਿਨ ਅੱਜ ਸਾਡੇ ਸਮਾਜ 'ਚ ਦੇਖੋ ਜਿਹੜੇ ਅ, ਅਣਚਾਹੀ ਔਲਾਦਾਂ ਨੂੰ ਇਸ ਤਰ੍ਹਾਂ ਅ, ਨਹਿਰਾਂ 'ਚ ਸੁੱਟਿਆ ਜਾਂਦਾ ਹੈ, ਝਾੜੀਆਂ 'ਚ ਸੁੱਟਿਆ ਜਾਂਦਾ ਹੈ, ਜੇ ਕੋਈ ਬਿਲਕੁਲ ਗਲਤ ਹੈ।
ਹੂੰ
ਸਾਡੇ Abohar ਸ਼ਹਿਰ 'ਚ ਸਿਵਲ ਹਸਪੀਟਲ 'ਚ ਇੱਕ ਨਰ ਸੇਵਾ ਅ, ਸੇਵਾ ਸਮਿਤੀ ਵੱਲੋਂ ਇੱਕ ਪੰਘੂੜਾ ਲਗਾਇਆ ਗਿਆ ਹੈ, ਜਿਹਦੇ ਵਿੱਚ ਅਣਚਾਹਾ ਬੱਚਾ ਆਪਾਂ ਉਹ ਪੰਘੂੜੇ 'ਚ ਰੱਖ ਕੇ ਬੈਲ ਵਜਾ ਸਕਦੇ ਹਾਂ, ਤਾਂ ਕਿ ਉਸ ਬੱਚੇ ਦਾ ਅ, ਪਾਲਣ ਪੋਸ਼ਣ ਵੀ ਬੜੇ ਵਧੀਆ ਢੰਗ ਨਾਲ ਹੁੰਦਾ ਔਰ ਜੋ ਬੱਚਾ ਉਸ ਪੰਘੂੜੇ 'ਚ ਰੱਖਦਾ ਉਹਦਾ ਕਿਤੇ ਵੀ ਨਾਮ ਨਹੀਂ ਆਉਂਦਾ।
ਹੂੰ ਬੱਚੇ ਦੇ ਹਾਲਾਤ ਵੇਖ ਕੇ ਕੀ ਲੱਗਦਾ ਕੀ ਹੈ, ਬੱਚੇ ਨੂੰ ਕਿਸ ਤਰ੍ਹਾਂ ਜੇ ਸੱਟਿਆ ਗਿਆ, ਕਿਸ ਤਰ੍ਹਾਂ ਹੈ?
ਸਰ, ਇਹ ਦੇਖੋ ਜੀ, ਇਹ ਜਿਹੜੇ ਗਲਤ ਅ, ਜਿਹੜੀ ਸੰਗਤ ਦੇ ਸ਼ਿਕਾਰ ਅ, ਲੋਕ ਹੈ, ਉਹ ਇਸ ਤਰ੍ਹਾਂ ਦੇ ਕਦਮ ਉਠਾਉਂਦੇ ਆ। ਉਹ ਕਦੇ ਵੀ ਨਹੀਂ ਸੋਚਦੇ ਵੀ ਸਾਡੀ ਅ, ਸਾਡੀ ਇੱਜ਼ਤ ਤੇ ਸਵਾਲ ਆਵੇ। ਉਹ ਬੱਚਿਆਂ ਨੂੰ ਐਸੇ ਕਦਮ ਚੱਕਦੇ ਆ, ਝਾੜੀਆਂ 'ਚ ਸੁੱਟ ਦਿੰਦੇ ਆ, ਨਹਿਰਾਂ 'ਚ ਸੁੱਟ ਦਿੰਦੇ ਆ। ਕਈ ਵਾਰ ਇਹ ਜਿਹੀ ਘਟਨਾਵਾਂ ਦੇਖਣ ਨੂੰ ਮਿਲਦੀਆਂ ਜੀ।
ਠੀਕ
ਸਾਡੇ ਜਿਵੇਂ ਨਰ ਸੇਵਾ ਸਭਾ- ਅ, ਅ, ਜਿਹੜੀ ਸੰਸਥਾ ਹੈ, ਇਹ ਤਾਂ ਆਮ ਹੀ ਇਹਨਾਂ ਦਾ ਰੂਟੀਨ 'ਚ ਹੀ ਕੰਮ ਹੀ ਹੈ ਜੀ ਡੈੱਡ ਬੋਡੀਆਂ ਨੂੰ ਸੰਭਾਲਣਾ। ਇਹ ਜੀ ਕੇਸ ਆਮ ਹੀ ਸੇਵਾ ਕਰਦੀ ਹੈ। ਮੈਂ ਤਾਂ ਕਹੂੰਗਾ ਜੀ ਸੰਸਥਾਵਾਂ ਨੂੰ ਸਲੂਟ ਹੈ ਜੀ, ਜਿਹੜੀ ਕਦੋਂ ਤੋਂ ਵੇਟ ਕਰ ਰਹੀਆਂ, ਪਰ ਅ, ਪੁਲਿਸ ਪ੍ਰਸ਼ਾਸਨ ਨੂੰ ਵੀ ਜਿਹੜੇ ਇਨਫੋਰਮੇਸ਼ਨ ਦਿੱਤੀ ਗਈ ਹੈ, ਪਰ ਅਜੇ ਤੱਕ ਪ੍ਰਸ਼ਾਸਨ ਦਾ ਕੋਈ ਵੀ ਮੁਲਾਜ਼ਮ ਨਹੀਂ ਪਹੁੰਚਿਆ, ਆਫੀਸਰ ਤਾਂ ਬਾਅਦ ਦੀ ਗੱਲ ਹੈ ਜੀ।
ਠੀਕ।
ਇੱਕ ਨਵਜੰਮੇ ਬੱਚੇ ਦੀ ਡੈੱਡ ਬੋਡੀ ਮਿਲੀ ਆ ਤੇ ਜਦੋਂ ਅਸੀਂ ਮੌਕੇ ਤੇ ਜਾ ਕੇ ਵੇਖਿਆ, ਸਾਡੇ ਨਾਲ ਨਰ ਸੇਵਾ ਨਰਾਇਣ ਦੇ ਜਿਹੜੇ ਮੈਂਬਰ ਵੀ ਉਹ ਵੀ ਇਸ ਮੌਕੇ ਤੇ ਹਾਜ਼ਰ ਸੀਗੇ ਤੇ ਜਿਹਨਾਂ ਦੀ ਮਦਦ ਨਾਲ ਬੱਚੇ ਨੂੰ ਬਾਹਰ ਕੱਢਿਆ ਗਿਆ।
ਹੂੰ ਹੂੰ ਜੀ, ਹਾਲਾਤ ਕਿਸ ਤਰ੍ਹਾਂ ਦੇ ਸੀਗੇ ਬੱਚੇ ਦੇ?
ਹਾਲਾਤ ਬੱਚੇ ਮਤਲਬ ਵੀ ਨਵਜੰਮਾ ਬੱ- ਬੱਚਾ ਹੀ ਸੀਗਾ ਤੇ ਜਿਹੜਾ ਵੀ ਬੱਚਾ ਹੁਣ ਸਵੇਰੇ ਵੇਖਾਂਗੇ, ਸੀਨੀਅਰ ਅਫਸਰਾਂ ਦੇ ਹੁਕਮ 'ਚ ਲਿਆ ਕੇ, ਨੌਲੇਜ 'ਚ ਲਿਆ ਕੇ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਹੂੰ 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 ਕੀ ਲੱਗਦਾ ਕੀ ਹੈ, ਜਿਹੜਾ ਕਿ ਸੱਟਿਆ ਗਿਆ ਜਾਂ ਕੋਈ ਹੋਰ ਜਿਹੜੀ ਜਾਂਚ ਦਾ ਵਿਸ਼ਾ ਹੈਗਾ, ਕੀ ਲੱਗਦਾ ਕੀ ਹੈ?
ਇਹ ਜਾਂਚ ਦਾ ਵਿਸ਼ਾ ਜੀ, ਜੋ ਮੌਕੇ ਦੀ ਜਾਂਚ ਹੋਊਗੀ ਉਹਦੇ 'ਚ ਅਗਲੀ ਕਾਰਵਾਈ ਜੋ ਵੀ ਹੋਊਗੀ ਉਹਦੇ 'ਚ।
ਠੀਕ।